ਇੱਕ ਪਾਸੇ ਕੰਗਣਾ ਰਣੌਥ ਦਾ ਬਿਆਨ ਵਿਵਾਦਾਂ ਦਾ ਕਾਰਨ ਬਣਿਆ ਹੋਇਆ ਵਿਵਾਦਾਂ ਦਾ ਸਬਬ ਬਣਿਆ ਹੋਇਆ ਔਰ ਦੂਜੇ ਪਾਸੇ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਤੈਸ਼ ਦੇ ਵਿੱਚ ਨੇ ਗੁੱਸੇ ਦੇ ਵਿੱਚ ਨੇ ਉਹਨਾਂ ਨੇ ਲੰਘੇ ਕੱਲ ਜੰਡੇਆਲਾ ਗੁਰੂ ਜਾ ਕੇ ਧਰਨਾ ਪ੍ਰਦਰਸ਼ਨ ਕੀਤਾ ਔਰ ਇਸੇ ਮਾਮਲੇ ਨੂੰ ਸੰਬੋਧਨ ਹੁੰਦਿਆਂ ਹੋਇਆਂ ਰਾਜਾ ਵੜਿੰਗ ਗੁੱਸੇ ਦੇ ਵਿੱਚ ਭੜਕਦੇ ਨਜ਼ਰ ਆਏ ਨੇ ਇੱਕ ਪਾਸੇ ਕੰਗਣਾ ਰਣੌਥ ਦਾ ਬਿਆਨ ਵਿਵਾਦਾਂ ਦਾ ਕਾਰਨ ਬਣਿਆ ਹੋਇਆ ਕੰਗਣਾ ਰਣੌਥ ਨੇ ਸੰਜਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਤੇ ਸਵਾਲ ਚੁੱਕ ਕੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਔਰ ਦੂਜੇ ਪਾਸੇ ਰਾਜਾ ਵੜਿੰਗ ਭੜਕਦੇ ਨਜ਼ਰ ਆ ਰਹੇ ਨੇ ਆਖਰ ਕੀ ਕਾਰਨ ਨੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਪੀਪੀਸੀਸੀ ਪ੍ਰਧਾਨ ਇਸ ਕਦਰ ਭੜਕਦੇ ਪਏ ਨੇ ਜੰਡੇਆਲਾ ਗੁਰੂ ਜਾ ਕੇ ਉਹਨਾਂ ਨੇ ਜਿਹੜਾ ਪ੍ਰਦਰਸ਼ਨ ਕੀਤਾ ਉਸ ਤੋਂ ਬਾਅਦ ਇਹੋ ਜਿਹਾ ਕੀ ਹੋਇਆ ਆਓ ਉਹਨਾਂ ਦੇ ਕੋਲੋਂ ਸੁਣਦੇ ਹਾਂ ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਮੁੱਦਾ ਹੈ ਜਿਸ ਤਾਰ ਪੰਜਾਬ ਦੇ ਵਿੱਚ ਤਿੰਨ ਦਹਾੜੇ ਲੁੱਟਾ ਕੋਹਾ ਪਰ ਕਤਲ ਹੋ ਰਹੇ ਨੇ ਉਹ ਸਾਰੇ ਦੇਸ਼ ਨੂੰ ਪਤਾ ਹੈ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਅੱਜ ਮੈਂ ਸਵੇਰ ਰੂਜ਼ ਗਾਰਡਨ ਲੁਧਿਆਣਾ ਵਿਖੇ ਸੈਰ ਕਰ ਰਿਹਾ ਸੀ ਤੇ ਉੱਥੇ ਮੈਨੂੰ ਇੱਕ ਮਾਤਾ ਮਿਲੀ ਉਹਨੇ ਕਿਹਾ ਕਿ ਮੈਂ ਪਰਸਨਲ ਲੈ ਕੇ ਆਉਂਦੀ ਸੀ ਦੋ ਵਾਰੀ ਮੇਰਾ ਪਰਸ ਰਾਸਤੇ ਵਿੱਚੋਂ ਲੋਕਾਂ ਨੇ ਖੋ ਲਿਆ ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਂ ਦੀ ਕਿਸੇ ਪ੍ਰਕਾਰ ਦੀ ਕੋਈ ਚੀਜ਼ ਪੰਜਾਬ 'ਚ ਰਹਿ ਨਹੀਂ ਗਈ ਲੋਕਾਂ ਨੂੰ ਫਰੋਤੀਆਂ ਦੇ ਟੈਲੀਫੋਨ ਆ ਰਹੇ ਨੇ ਔਰ ਲੋਕ ਪੈਸਾ ਜਿਹੜਾ 5 ਲੱਖ 10 ਲੱਖ ਰੁਪਏ ਆ 15 ਲੱਖ ਰੁਪਏ ਤੱਕ ਦੀ ਫਰੋਤੀਆਂ ਜਿਹੜੀਆਂ ਗੈਂਗਸਟਰਾਂ ਨੂੰ ਦੇ ਰਹੇ ਨੇ ਔਰ ਜਿਹੜਾ ਵਿਅਕਤੀ ਨਹੀਂ ਫਰੋਤੀ ਦਿੰਦਾ ਉਹਨੂੰ ਮਾਰ ਜਾਂਦੇ ਨੇ ਈਵਨ ਐਸੀਆਂ ਘਟਨਾਵਾਂ ਵੀ ਹੋਈਆਂ ਜਿਹਦੇ ਵਿੱਚ ਨਾਲ ਉਹਨਾਂ ਦੇ ਸਕਿਉਰਿਟੀ ਗਾਰਡ ਹੁੰਦੇ ਆ ਇਸ ਦੇ ਬਾਅਦ ਯੂਧਵੀ ਜਿਹੜਾ ਹੈ ਇਹਨੂੰ ਮਾਰ ਦਿੱਤਾ ਜਾਂਦਾ ਸੋ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਕਮਲ ਤੌਰ ਤੇ ਫੇਲ ਹੋ ਗਏ ਨੇ ਸੁੱਤੇ ਪਏ ਨੇ ਪੰਜਾਬ ਹਹਾਕਾਰ ਹੋਈ ਪਈ ਆ ਪੰਜਾਬ ਦੇ ਵਿੱਚ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਸਾਰੇ ਬਲਾਕਾਂ ਤੇ ਜਾ ਕੇ ਅਸੀਂ ਬਲਾਕ ਲੈਵਲ ਤੇ ਅੱਜ ਪੰਜਾਬ ਦੇ ਅੰਦਰ 117 ਧਰਨੇ ਜਿਹੜੇ ਸੜਕਾਂ ਵੀ ਜਨਾ ਤੇ ਲੱਗ ਰਹੇ ਨੇ ਅੱਜ ਮੈਂ ਤਰਨਤਾਰਨ ਵੀ ਜਾਣਾ ਤੇ ਜੰਡੇਆਲੇ ਮੈਂ ਆਪਣੀ ਸ਼ਮੂਲੀਅਤ ਤੇ ਹਾਜ਼ਰੀ ਲਵਾਉਂਦਾ ਹੋਇਆ ਅੱਜ ਮੈਂ ਜੰਡੇ ਵਾਲੇ ਆਏ ਆਂ ਸੋ ਇਸ ਤੋਂ ਬਾਅਦ ਇਹ ਧਰਨੇ ਅਸੀਂ ਜ਼ਿਲਾ ਸਰਪਤੇ ਕਰਾਂਗੇ ਪਰ ਫਿਰ ਅਸੀਂ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਦਾ ਇਸ ਪੁਆਇੰਟ ਆਰਡਰ ਦੇ ਮੁੱਦੇ ਤੇ ਕਿਰਾਉਗਾ ਅਸੀਂ ਹੋਣਾ ਨੇ ਦੇਈ ਦੇ ਮੰਤਰੀ ਬਣਾ ਦਿੱਤਾ ਹੈ ਤੁਸੀਂ ਕਿਵੇਂ ਦੇ ਯਾਰ ਕਿਸੇ ਨੂੰ ਮੁੱਖ ਮੰਤਰੀ ਬਣਾਤਾ ਨਹੀਂ ਬਣਾਤਾ ਮੇਰਾ ਮੁੱਦਾ ਲਾਅ ਐਂਡ ਆਰਡਰ ਦਾ ਹੈ ਮੇਰੇ ਨਾਲ ਅਗਰ ਕੋਈ ਲਾਅ ਐਂਡ ਆਰਡਰ ਦੇ ਮਤਲਬਕ ਤੁਸੀਂ ਗੱਲ ਕਰਨੀ ਚਾਹੁੰਦੇ ਹੋ ਕਿ ਅੱਜ ਦੇ ਧਰਨੇ ਦਿੰਦੇ ਹਾਰੇ ਕਤਲੇਆਮ ਲੁੱਟਾ ਘੋਣਾ ਉਹਰੇ ਮੁਤਲਕ ਅੱਜ ਦਾ ਧਰਨਾ ਲਾਇਆ ਕਿਹਨੂੰ ਮੁੱਖ ਮੰਤਰੀ ਬਣਾਇਆ ਕਿਹਨੂੰ ਨਹੀਂ ਬਣਾਇਆ ਇਹ ਮੇਰਾ ਵਿਸ਼ਾ ਨਹੀਂ ਹੈ ਮੇਰੀ ਤਾਂ ਬੇਨਤੀ ਹੈ ਕਿ ਮੁੱਖ ਮੰਤਰੀ ਜਿੰਨੇ ਮਰਜੀ ਬਦਲੋ ਨਾ ਬਦਲੋ ਲੇਕਿਨ ਪੰਜਾਬ ਦੇ ਅੰਦਰ ਅਮਨ ਔਰ ਸ਼ਾਂਤੀ ਹੋਣੀ ਚਾਹੀਦੀ ਹੈ ਨਵੇਂ ਆਰਡਰ ਦੀ ਸਥਿਤੀ ਬਿਲਕੁਲ ਠੀਕ ਹੋਣੀ ਚਾਹੀਦੀ ਹੈ। ਔਰ ਜਿਸ ਤਰ੍ਹਾਂ ਲੋਕਾਂ ਦੇ ਮਨ ਦੇ ਵਿੱਚ ਭੈ ਬੈਠ ਗਿਆ ਪੰਜਾਬ ਤੋਂ ਲੈ ਕੇ ਇਹ ਨਹੀਂ ਹੋਣਾ ਚਾਹੀਦਾ। ਹੋ ਕੈਬਨਟ ਬਣਦੀ ਨਾ ਪਰ ਗੱਲ ਇਹ ਆ ਮੂਰੀਆਂ ਚੱਲਦੀਆਂ ਇਹ ਕੈਬਨਟ ਜਿਹੜਾ ਮੰਤਰੀ ਹੈ ਕਾਗਜ਼ੀ ਪੱਤਰੀ ਕੈਬਨਟ ਮੰਤਰੀ ਹੈ ਇਹਨਾਂ ਲੋਕਾਂ ਨੇ ਨੋਨ ਐਕਸਪੀਰੀਅੰਸ ਗਵਰਨਮੈਂਟ ਇਸ ਗਵਰਨਮੈਂਟ ਨੇ ਪੰਜਾਬ ਦਾ ਜਨਾਜਾ ਖੜਤਾ ਲਾ ਐਂਡ ਆਰਡਰ ਤੇ ਇੱਕ ਵੱਡਾ ਇਸ਼ੂ ਹੈ ਹੀ ਹੈ ਨਸ਼ੇ ਦਾ ਬਹੁਤ ਵੱਡਾ ਇਸ਼ੂ ਹੈ ਅੱਜ ਬਿਲਕੁਲ ਪੰਜਾਬ ਦੇ ਕੋਲੇ ਆਮਦਨ ਦੇ ਕੋਈ ਸਾਧਨ ਨਹੀਂ ਰਹੇ ਕਰਜ਼ਾ ਬੇਸ਼ੁਮਾਰ 91000 ਕਰੋੜ ਰੁਪਏ ਦਾ ਕਰਜ਼ਾ ਚੜਾਤਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਅੰਦਰ ਇੱਕ ਹਾਸੋਹੀਨ ਸਥਿਤੀ ਬਣੀ ਵੀ ਹੈ ਔਰ ਗੰਭੀਰ ਸਥਿਤੀ ਹੈ ਔਰ ਅਸੀਂ ਸਾਰੇ ਚਿੰਤਤ ਹਾਂ ਸਾਡੇ 3 ਕਰੋੜ ਪੰਜਾਬ ਦੇ ਲੋਕ ਦੁਕਾਨਦਾਰ ਦਿਹਾੜੀਦਾਰ ਮਜ਼ਦੂਰ ਫੈਕਟਰੀ ਵਾਲਾ ਆਮ ਸ਼ਹਿਰੀ ਇਸ ਗੱਲ ਤੋਂ ਚਿੰਤਤ ਹੈ ਕਿ ਆਉਣ ਵਾਲਾ ਕੱਲ ਪੰਜਾਬ ਦਾ ਕਿਹੋ ਜਿਹਾ ਹੋਵੇਗਾ ਦੇ ਆ ਤੁਹਾਨੂੰ ਜੈਨ ਨਾਲ ਕੋਈ ਫਰਕ ਨਹੀਂ ਪੈਂਦਾ ਤੇਰੀ رائے ਹੈ ਕਿ 10 15 ਵਾਰੀ ਹੋਰ ਅਗਰ ਉਹਦਾ ਚਿੱਤ ਪਰ ਜਾਏ ਪਰ ਅਗਰ ਲੋਕਪ੍ਰੀਅਤਾ ਥੋੜੀ ਘੱਟ ਜਾਏ ਹੋਰ ਕਹੋ